ਆਸ਼ਾਵਾਦੀ ਲੋਕਾਂ ਵੱਲੋਂ ਇੱਕ ਮੋਰਚਾ ਫਤਿਹ ਕੀਤਾ ਗਿਆ ਸੀ। 13 ਮਹੀਨੇ ਭਾਵੇਂ ਸਾਡੇ 750 ਕਿਸਾਨ ਸ਼ਹੀਦ ਹੋ ਗਏ ਸਨ, ਪਰ ਫਿਰ ਵੀ ਅਸੀਂ ਮੋਰਚਾ ਜਿੱਤ ਕੇ ਆਏ ਸੀ। ਪਰ ਇਹ ਮੋਰਚਾ ਵੀ ਫਤਿਹ ਹੋਏਗਾ। ਪਰ ਉਹ ਇਹ ਕਹਿ ਰਹੇ ਨੇ ਕਿ ਸਾਡੇ ਕਰਕੇ ਹੋਏਗਾ। ਭਾਈ, ਤੁਸੀਂ ਆਪਣੇ ਰਜਾਈਆਂ ਛੱਡ ਕੇ, ਰਜਾਈਆਂ ਦਾ ਨਿੱਘ ਛੱਡ ਕੇ, ਬੱਚਿਆਂ ਦਾ ਸੁੱਖ ਆਰਾਮ ਛੱਡ ਕੇ ਆ ਜਾਓ, ਤੁਸੀਂ ਇਹ ਮੋਰਚਾ ਫਤਿਹ ਕਰ ਲਓ, ਤੁਸੀਂ ਸਿਹਰਾ ਲੈ ਲਓ। ਪਰ ਕਿਉਂ ਨਹੀਂ ਆਉਂਦੇ? ਕਿਉਂ ਤੁਸੀਂ ਮੋਰਚੇ ਨੂੰ ਤਾਰੋ ਪੀੜ ਕਰਨ ਦੇ ਲਈ ਲਗਾਤਾਰ ਯਤਨ ਕਰ ਰਹੇ ਹੋ? ਉਹ ਸਰਹੱਦ ਜਿੱਦਾਂ ਉਹਨਾਂ ਨੇ ਬਣਾਈ ਹੈ, ਸਾਨੂੰ ਇਹ ਲੱਗਦਾ ਤੁਸੀਂ ਉਹਨਾਂ ਦੇ ਵੱਲ ਉਹਨਾਂ ਦਾ ਪੱਖ ਪੂਰ ਰਹੇ ਹੋ ਔਰ ਸਾਡੇ ਕਿਸਾਨ ਭਰਾਵਾਂ ਦੇ ਦੁਸ਼ਮਣ ਬਣੇ ਹੋਏ ਹੋ, ਜਿਹੜੇ ਲੋਕ ਅੱਜ ਪੰਜਾਬ ਵਿੱਚ ਬੈਠ ਕੇ ਬਿਆਨ ਦਿੰਦੇ ਨੇ। ਬਾਬਾ ਜੀ ਨੇ ਬੜੀ ਸਾਫ਼ ਗੱਲ ਕਰ ਦਿੱਤੀ ਹੈ ਕਿ ਸਾਨੂੰ ਇੱਕ ਪਾਸਾ ਲਕੀਰ ਖਿੱਚਣੀ ਪਏਗੀ। ਜਿਵੇਂ ਸ਼ਹੀਦ ਬਾਬਾ ਦੀਪ ਸਿੰਘ ਨੇ ਲਕੀਰ ਖਿੱਚੀ ਸੀ ਨਾ ਤਰਨਤਾਰਨ ਦੀ ਧਰਤੀ ਤੇ ਕਿ ਆਓ ਭਾਈ, ਜਾਂ ਇੱਧਰਲਾ ਬੰਨਾ ਜਾਂ ਉੱਧਰਲਾ ਬੰਨਾ, ਇੱਕ ਪਾਸੇ ਕਰਨਾ ਪੈਣਾ ਹੈ, ਨਹੀਂ ਤੇ ਹਾਲਾਤ ਜਿਹੜਾ ਹੈਗਾ ਹੁਣ ਸਮਾਂ ਮੰਗ ਕਰਦਾ ਹੈ ਵੀ ਅਸੀਂ ਇੱਕ ਪਾਸਾ ਹੋ ਕੇ ਤੁਰੀਏ, ਨਹੀਂ ਤੇ ਆਉਣ ਵਾਲਾ ਸਮਾਂ, ਅੱਜ ਇੱਥੇ ਪਹੁੰਚੇ ਆ, ਜਿਵੇਂ ਪੰਜਾਬ ਦੀ ਧਰਤੀ ਤੇ ਆ ਕੇ ਸਾਡੇ ਤੇ ਗੋਲੇ ਦਾਗਦੇ ਆ, ਕੱਲ੍ਹ ਨੂੰ ਸਾਨੂੰ ਇਹਨਾਂ ਨੇ ਇੱਥੇ ਤੱਕ ਵੀ ਆਉਣ ਨਹੀਂ ਦੇਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।